ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਰਾਜਪੁਰਾ ਸਦਰ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਐਸਐਚਓ ਸਦਰ ਸਰਦਾਰ ਗੁਰਸੇਵਕ ਸਿੰਘ ਸੰਧੂ ਨੇ ਦੱਸਿਆ ਹੈ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਲਗਾਤਾਰ ਨਸ਼ੇ ਦੇ ਵਿਰੁੱਧ ਮੁਹਿੰਮ ਜਾਰੀ ਹੈ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਅੱਗੇ ਦੱਸਿਆ ਕਿ ਪਿਛਲੇ ਦਿਨ ਨੇੜੇ A G M resort sub inspector Amarjit Singh ਅਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਥੇ ਇੱਕ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਸੀ। ਰਾਜਪੁਰਾ ਸਾਈਡ ਤੋਂ ਆ ਰਹੇ ਕਿਸੇ ਵਹੀਕਲ ਵਿੱਚੋਂ ਇੱਕ ਨੌਜਵਾਨ ਉਤਰਿਆ, ਜਿਸ ਦੇ ਹੱਥ ਵਿੱਚ ਇੱਕ ਕਾਲਾ ਬੈਗ ਸੀ। ਉਸ ਨੂੰ ਸ਼ੱਕ ਤੋਂ ਬਿਨਾਂ ਤਲਾਸ਼ੀ ਲਿੱਤੀ ਗਈ ਤਾਂ ਉਸ ਪਾਸੋਂ ਗਿਆਰਾਂ ਹਜ਼ਾਰ ਛੇ ਸੌ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ।
ਤੁਸੀਂ ਦੇਖ ਰਹੇ ਹੋ PTA News ਚੌਵੀ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਹੈ ਮੁਹਿੰਮ ਚਲਾਈ ਸੀ, ਜਿਸ 'ਚ ਲਗਾਤਾਰ ਪੰਜਾਬ ਪੁਲਿਸ ਨੂੰ ਜਿਹੜੀ ਹੈ ਅਹ, ਨਸ਼ੇ ਅਹ, ਨਸ਼ੇ ਖਿਲਾਫ ਜਿਹੜੀ ਹੈਗੀ ਸਫਲਤਾ ਜਿਹੜੀਆਂ ਪ੍ਰਾਪਤ ਹੋ ਰਹੀ ਸੀ। ਨਸ਼ੇ ਅਹ, ਵੇਚਣ ਵਾਲੇ, ਨਸ਼ੇ ਖਰੀਦਣ ਵਾਲੇ ਜਿਹੜੇ ਹੈ ਲਗਾਤਾਰ ਕਾਬੂ ਕੀਤੇ ਜਾ ਰਹੇ ਸੀ, ਜਿਸ ਦੇ ਤਹਿਤ ਅਹ, ਸਦਰ ਪੁਲਿਸ ਰਾਜਪੁਰਾ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ, ਜਿਸ 'ਚ ਇੱਕ ਨਸ਼ਾ ਤਸਕਰ ਨੂੰ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਜਿਹੜੇ ਨਸ਼ੀਲੀ ਗੋਲੀਆਂ ਸਮੇਤ ਉਹਨੂੰ ਕਾਬੂ ਕੀਤਾ ਹੈ। ਜਿਸ ਸੰਬੰਧੀ ਅਹ, ਗੱਲਬਾਤ ਕਰਾਂਗੇ ਐਸਐਚਓ ਗੁਰਸੇਵਕ ਸਿੰਘ ਸਦਰ ਨਾਲ, ਪੁੱਛਾਂਗੇ ਵੀ ਆਖਿਰ ਕੌਣ ਵਿਅਕਤੀ ਸੀਗਾ, ਕਿੱਥੋਂ ਦਾ ਰਹਿਣ ਵਾਲਾ ਸੀ ਤੇ ਜਿਹੜੀ ਅਹ, ਨਸ਼ੇ ਦੀ ਜਿਹੜੀ ਗੋਲੀਆਂ ਬਰਾਮਦ ਕੀਤੀ ਗਈ ਹੈ ਕਿੰਨੀ ਕੁਆਂਟੀਟੀ ਕੁਆਂਟੀਟੀ ਚ ਕੀਤੀ ਗਈ ਹੈ ਤੇ ਉਹ ਕਿੱਥੇ ਲੈ ਕੇ ਉਹਨੇ ਜਾਣਾ ਸੀ। ਗੱਲਬਾਤ ਕਰਦੇ ਹਾਂ ਐਸਐਚਓ ਸਰਦਾਰ ਗੁਰਸੇਵਕ ਸਿੰਘ ਨਾਲ। PTA News ਚੌਵੀ ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਜੀ, ਸਾਡੇ ਮਾਨਯੋਗ ਡੀਆਈਜੀ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ ਪਟਿਆਲਾ ਰੇਂਜ ਤੇ ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਸਦਰ ਰਾਜਪੁਰਾ ਦੀ ਪੁਲਿਸ ਟੀਮ ਨੇ ਕੱਲ੍ਹ ਮਿਤੀ ਚਾਰ ਗਿਆਰਾਂ ਪੱਚੀ ਨੂੰ ਅ, ਜਦੋਂ ਅਸੀਂ ਅ, ਸਾਡੇ ਏਐਸਆਈ ਅਮਰਜੀਤ ਸਿੰਘ ਦੀ ਅ, ਅਗਵਾਈ ਦੇ ਵਿੱਚ ਏਜੀਐਮ ਰਿਜ਼ੋਰਟ ਤੇ ਬਸੰਤਪੁਰੇ ਦੇ ਕੋਲ ਅਸੀਂ ਅ, ਨਾਕਾਬੰਦੀ ਕਰਕੇ ਚੈਕਿੰਗ ਚੱਲ ਰਹੀ ਸੀ, ਤਾਂ ਇਸੇ ਦੌਰਾਨ ਜਦੋਂ ਅ, ਨਾਕਾਬੰਦੀ ਦੌਰਾਨ ਕਾਫੀ ਉੱਥੇ ਰਸ਼ ਹੋ ਜਾਂਦਾ, ਤਾਂ ਇੱਕ ਉਹਦੇ ਵਿੱਚੋਂ ਇੱਕ ਮੋਨਾ ਨੌਜਵਾਨ ਕਿਸੇ ਵਹੀਕਲ 'ਚੋਂ ਉਤਰ ਕੇ ਉਹ ਵਾਪਸ ਜਾ ਰਿਹਾ ਸੀ, ਜਿਹਦੇ ਹੱਥ 'ਚ ਇੱਕ ਕਾਲੇ ਰੰਗ ਦਾ ਬੈਗ ਸੀ। ਤੇ ਸਾਡੀ ਨਾਕਾ ਪਾਰਟੀ ਨੇ ਸ਼ੱਕ ਦੀ ਬਿਨਾ ਤੇ ਉਹਨੂੰ ਅ, ਬੁਲਾਇਆ ਤੇ ਬੁਲਾ ਕੇ ਅ, ਜਦੋਂ ਇਹ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਜਦੋਂ ਅਸੀਂ ਉਹਦਾ ਬੈਗ ਚੈੱਕ ਕੀਤਾ ਐਜ਼ ਪਰ ਜੋ ਐਨਡੀਪੀਐਸ ਦਾ ਪ੍ਰੋਸੀਜਰ ਆ, ਤਾਂ ਸਾਨੂੰ ਉਹਦੇ ਵਿੱਚੋਂ ਅ, ਜਿਹੜੀ ਟ੍ਰੈਮਾਡੋਲ ਦੇ ਜਿਹੜੇ ਨਸ਼ੀਲੇ ਪੱਤੇ ਆ ਉਹ ਬਰਾਮਦ ਹੋਏ, ਤਾਂ ਜਿਹਦੀ ਅਸੀਂ ਕਾਊਂਟਿੰਗ ਦੇ ਵਿੱਚ ਟੋਟਲ ਗਿਆਰਾਂ ਹਜ਼ਾਰ ਛੇ ਸੌ ਜਿਹੜੀ ਕਮਰਸ਼ੀਅਲ ਕੁਆਂਟੀਟੀ, ਕਾਫੀ ਅ, ਜਿਹੜੀ ਬਿਗ ਕੁਆਂਟੀਟੀ ਆ, ਗਿਆਰਾਂ ਹਜ਼ਾਰ ਛੇ ਸੌ ਅਸੀਂ ਅ, ਗੋਲੀਆਂ, ਯਾਨੀ ਕਿ ਗਿਆਰਾਂ ਸੌ ਸੱਠ ਅਸੀਂ ਪੱਤੇ ਬਰਾਮਦ ਕੀਤੇ ਆ। ਤੇ ਇਹ ਜਿਹੜਾ ਦੋਸ਼ੀ ਆ, ਇਹਦੀ ਜਿਹੜੀ ਪਹਿਚਾਣ ਆ ਸੰਦੀਪ ਸਿੰਘ ਸਨ of Pritpal Singh, ਵਾਸੀ ਪਿੰਡ ਆਕਰਪੁਰ ਮੁਰਾਦ ਮਾਜਰਾ, ਨੀਅਰ ਮਸਿੰਗਨ, ਥਾਣਾ ਜੁਲਕਾ, ਮਤਲਬ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ। ਤੇ ਇਹਨੂੰ ਕਾਬੂ ਕਰਕੇ ਅਸੀਂ ਜਿਹੜਾ ਇਹਦੇ ਤੇ ਮੁਕੱਦਮਾ ਨੰਬਰ ਅਸੀਂ ਇੱਕ ਸੌ ਚੌਵੀ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਜਿਹੜਾ ਸਦਰ ਰਾਏਪੁਰ 'ਚ ਦਰਜ ਕੀਤਾ।
ਸਰ, ਇਹ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾ ਰਿਹਾ ਸੀ?
ਜੀ, ਇਹ ਸਾਡੀ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜਿਹੜੀ ਹੁਣ ਤੱਕ ਅਸੀਂ ਪੁੱਛਤਾਛ ਕੀਤੀ ਆ, ਉਹਦੇ ਵਿੱਚ ਇਹ ਰਾਜਸਥਾਨ ਤੋਂ ਲੈ ਕੇ ਆਇਆ ਤੇ ਕਿੱਥੋਂ ਲੈ ਕੇ ਆਇਆ ਉਹ ਅਸੀਂ ਹੁਣ ਇਹਦਾ ਰਿਮਾਂਡ ਹਾਸਲ ਕਰਕੇ ਜਿਹੜਾ ਡੀਪਲੀ ਇਨਵੈਸਟੀਗੇਟ ਕਰਾਂਗੇ।
ਤੇ ਜਾਣਾ ਕਿੱਥੇ ਸੀ ਸਰ ਲੈ ਕੇ?
ਉਹ ਹਜੇ ਅੰਡਰ ਇਨਵੈਸਟੀਗੇਸ਼ਨ ਆ ਤੇ ਕਿਸ ਬੰਦੇ ਤੋਂ ਲੈ ਕੇ ਆਇਆ ਤੇ ਕਿੱਥੇ ਇਹਨੇ ਇਹ ਜਿਹੜੀ ਸਪਲਾਈ ਆ ਸਪਲਾਈ ਕਰਨਾ ਸੀ, ਜਿਹੜੀ ਕੁਆਂਟੀਟੀ ਆ, ਉਹਦੇ ਬਾਰੇ ਅਸੀਂ ਰਿਮਾਂਡ ਲੈ ਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਇਹਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਵੀ ਹੈ ਕੋਈ?
ਫਿਲਹਾਲ ਅਸੀਂ ਇਨਵੈਸਟੀਗੇਸ਼ਨ 'ਚ ਜਿਹੜਾ ਇਹਦਾ ਚੈੱਕ ਕਰਾਂਗੇ, ਰਿਮਾਂਡ ਤੋਂ ਬਾਅਦ ਇਹਦੇ ਕੰਸਰਨ ਥਾਣੇ ਨਾਲ ਵੀ ਤਾਲਮੇਲ ਕੀਤਾ ਜਾਊਗਾ ਕਿ ਇਹਦੇ 'ਤੇ ਕੋਈ ਉੱਥੇ ਪਰਚਾ ਤਾਂ ਨਹੀਂ ਦਰਜ ਹੈਗਾ ਤੇ ਬਾਕੀ ਇਹ ਕਿੱਥੇ ਡਿਲੀਵਰ ਕਰਦਾ, ਇਹਦੇ ਨਾਲ ਹੋਰ ਕੌਣ ਕੌਣ ਹੈ ਇਹਦੇ ਗੈਂਗ ਦੇ ਵਿੱਚ, ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਕੇ ਜਿਹੜੇ ਤੱਥ ਆ ਉਹ ਸਾਹਮਣੇ ਲੈ ਕੇ ਆਵਾਂਗੇ।
ਸਰ, ਕੋਈ ਹੋਰ ਨਸ਼ੀਲੀ ਵਸਤੂ ਵੀ ਇਹਨਾਂ ਇਹਦੇ ਕੋਲ ਬਰਾਮਦ ਹੋਈ ਹੈ ਜੀ ਇਹਦੇ ਨਾਲ?
ਫਿਲਹਾਲ ਇਹਦੇ ਕੋਲੋਂ ਸਾਨੂੰ ਟ੍ਰੈਮਾਡੋਲ ਦੀਆਂ ਜਿਹੜੀਆਂ ਗਿਆਰਾਂ ਹਜ਼ਾਰ ਛੇ ਸੌ ਗੋਲੀਆਂ ਬਰਾਮਦ ਹੋਈਆਂ।
ਇਹਨਾਂ ਤੋਂ ਇਲਾਵਾ ਕੋਈ ਹੋਰ ਚੀਜ਼?
ਨਹੀਂ ਜੀ, ਇਹ ਤੋਂ ਇਲਾਵਾ ਕੁਛ
ਕੋਈ ਸਰ ਮ- ਨਕਦੀ ਬਰਾਮਦ ਹੋਈ ਹੋਵੇ, ਕਿੱਥੋਂ ਲੈ ਕੇ ਆਇਆ ਹੋਵੇ, ਦੇਣ ਜਾਣਾ ਹੋਵੇ, ਕੋਈ ਇਸ ਤਰ੍ਹਾਂ ਦਾ?
ਨਹੀਂ। ਇਹਦੇ ਕੋਲੋਂ ਕੁਛ ਨਕਦੀ ਬਰਾਮਦ ਨਹੀਂ ਹੋਈ। ਬਸ ਹਜੇ ਤੱਕ ਸਾਨੂੰ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਕਲੀਅਰ ਹੋਇਆ ਕਿ ਇਹ ਰਾਜਸਥਾਨ ਤੋਂ ਲੈ ਕੇ ਆਇਆ ਤੇ ਰਾਜਸਥਾਨ ਦੇ ਕਿਹੜੇ ਸ਼ਹਿਰ ਤੋਂ ਲੈ ਕੇ ਆਇਆ, ਉਹ ਅਸੀਂ ਇਹਦੇ ਨਾਲ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਕਰਾਂਗੇ, ਉਦੋਂ ਬਾਅਦ ਸਾਨੂੰ ਪਤਾ ਲੱਗਣਾ।
ਸਰ, ਕਿਸ ਕਿਸ ਧਾਰਾ ਦੇ ਅਗੇਂਸਟ ਜੋ ਹੈ ਮੁਕੱਦਮਾ ਦਰਜ ਕੀਤਾ?
ਇਹਦੇ ਵਿੱਚ ਅਸੀਂ ਫਿਲਹਾਲ ਅੰਡਰ ਸੈਕਸ਼ਨ ਜਿਹੜਾ ਐਨ ਡੀ ਪੀ ਐਸ ਦਾ ਬਾਈ ਇਕਾਹਠ ਪਚਾਸੀ 'ਚ ਪਰਚਾ ਦਿੱਤਾ, ਇਹਦੇ ਵਿੱਚ ਬੈਕਵਰਡ ਫਾਰਵਰਡ ਲਿੰਕ ਐਸਟੈਬਲਿਸ਼ ਕਰਕੇ ਉਹ ਅਸੀਂ ਜੋ ਵੀ ਵਾਧਾ ਜੁਰਮ ਹੋਊਗਾ ਉਹ ਕੀਤਾ ਜਾਊਗਾ।
ਜੀ। ਹਾਂ।
ਸਰ, ਕੋਈ ਮਾੜਾ ਮੋਟਾ ਦੱਸਿਆ ਜੀ ਇਹਨੇ ਵੀ ਇਹ ਕਿਸ ਚੀਜ਼ ਦੇ ਵਿੱਚ ਰਾਜਸਥਾਨ ਦੱਸ ਰਿਹਾ ਵੀ ਕਿਸ ਤਰ੍ਹਾਂ ਆਇਆ ਸੀ ਰਾਜਸਥਾਨ ਤੋਂ ਤੇ ਅੱਗੇ ਫਿਰ ਇਹਨੇ ਕਿਹੜੇ ਕਿਹੜੇ ਵਹੀਕਲ ਬਦਲੇ ਜੀ?
ਬਾਈ ਬੱਸ।
ਇਹ ਬਾਏ ਬੱਸ ਹੀ ਆਉਂਦੇ ਨੇ ਉੱਥੋਂ। ਜਿਹੜੇ ਸਾਡੇ ਪਹਿਲਾਂ ਵੀ ਜਿਹੜੇ ਅਸੀਂ ਜੋ ਵੀ ਇੱਥੇ ਪਰਚੇ ਜਿਹੜੇ ਦਰਜ ਕੀਤੇ ਜਾਂਦੇ ਆ, ਇਹ ਦੂਰ ਦਾ ਵਹੀਕਲ, ਆਪਣਾ ਵਹੀਕਲ ਯੂਜ਼ ਨਹੀਂ ਕਰਦੇ
ਸਰ, ਜਿਵੇਂ ਦੱਸਿਆ ਵੀ ਪਤਾ ਲੱਗ ਰਿਹਾ ਵੀ ਰਾਜਸਥਾਨ ਤੋਂ ਆਇਆ, ਰਾਹ ਦੇ ਵਿੱਚ ਕਿਤੇ ਕੋਈ ਪੁਲਿਸ ਨੇ ਨਾਕਾਬੰਦੀ ਨਹੀਂ ਸੀ ਕੀਤੀ ਹੋਈ?
ਜੀ।
ਫਿਰ ਐਡੇ ਵੱਡੇ ਹੈਵੀ ਰਿਕਵਰੀ ਲੈ ਕੇ ਆ ਰਹੇ ਸੀਗੇ ਜੀ।
ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਜੋ ਸਾਡੀ ਪਟਿਆਲਾ ਪੁਲਿਸ ਜਿਹੜੀ ਹਰ ਸਮੇਂ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਪੁਲਿਸ ਤਾਇਨਾਤ ਰਹਿੰਦੀ ਆ, ਤਾਂ ਅਸੀਂ ਜਦੋਂ ਵੀ ਪੰਜਾਬ 'ਚ ਕੋਈ ਐਂਟਰੀ ਹੁੰਦੀ ਹੈ ਕੋਈ ਇੱਦਾਂ ਦੀ ਸਮੱਗਰੀ ਦੀ, ਤਾਂ ਅਸੀਂ ਉਹਨੂੰ ਰਾਉਂਡ ਅਪ ਕਰਕੇ ਐਨ ਡੀ ਐਸ 'ਚ ਅਸੀਂ ਐਨ ਡੀ ਪੀ ਐਸ ਦੇ ਵਿੱਚ ਉਹਨੂੰ ਪਰਚਾ ਦਰਜ ਕਰਦੇ ਹਾਂ।
ਆਮ ਲੋਕਾਂ ਨੂੰ ਸਰ ਨ- ਨਸ਼ਿਆਂ ਪ੍ਰਤੀ ਕੀ ਕਹਿਣਾ ਚਾਹ ਰਹੇ ਹੋ?
ਮੈਂ ਆਮ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਪੁਲਿਸ ਹਮੇਸ਼ਾ ਹੀ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ 'ਚ ਲੱਗੀ ਹੋਈ ਹੈ। ਅਸੀਂ ਲੋਕਲ ਪਬਲਿਕ ਦਾ ਵੀ ਸਹਿਯੋਗ ਚਾਹੁੰਦੇ ਹਾਂ ਕਿ ਉਹ ਸਾਡੇ ਨਾਲ ਕੋਆਪਰੇਟ ਕਰਨ ਤੇ ਵੈਸੇ ਆਪਣਾ ਰਾਜਪੁਰਾ ਦੇ ਜਿਹੜੀ ਪਬਲਿਕ ਆ ਕਾਫੀ ਕੋਆਪਰੇਟ, ਸਾਨੂੰ ਜਦੋਂ ਵੀ ਕੋਈ ਇੱਦਾਂ ਦੀ ਕੋਈ ਗੱਲਬਾਤ ਆਉਂਦੀ ਹੈ ਤਾਂ ਸਾਡੇ ਨਾਲ ਤਾਲਮੇਲ ਕਰਕੇ ਅਸੀਂ ਉਹਨੂੰ ਪਰਚਾ ਦੇ ਕੇ ਅਸੀਂ ਜਿਹੜੇ ਦੋਸ਼ੀਆਂ ਨੂੰ ਸਲਾਖਾਂ ਦੇ ਵਿੱਚ ਭੇਜਦੇ ਹਾਂ।
ਜਿਹਦੇ ਕੋਲ ਲੈ ਕੇ ਉਹਨੂੰ ਨਾਮਜ਼ਦ ਕਰਤਾ ਕਿ ਕਰਨਾ ਹੁਣ?
ਨਹੀਂ ਜੀ, ਹਜੇ ਸਾਡੇ ਕੋਲ ਇਹ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੋਈ ਨਾਮ ਸਾਹਮਣੇ ਨਹੀਂ ਆਇਆ। ਰਿਮਾਂਡ 'ਤੇ ਜੋ ਨਾਮ ਸਾਹਮਣੇ ਆਉਣਗੇ ਅਸੀਂ ਉਹਨੂੰ ਨੋਮੀਨੇਟ ਕਰਾਂਗੇ ਜੀ।
ਠੀਕ ਹੈ ਸਰ।
ਧੰਨਵਾਦ।